ਸਤਿ ਅਕਾਲ ਜੀ। ਆਪ ਦੀ ਕਚਹਿਰੀ 'ਚ ਭਾਗ 3 ਬਲੌਗ ਲੈ ਕੇ ਹਾਜ਼ਰ ਹੋਏ ਆ ਜੀ। ਆਹ ਦੇਖੋ, ਪਹਿਲਾਂ ਉਹਨੇ ਮੁੰਡੇ ਨੇ ਬਿਸਕੁਟ ਘਾਣਾ ਰਲਾਇਆ ਸੀ ਤੇ ਹੁਣ ਆਹ ਬਿਸਕੁਟ ਭੱਠੀ 'ਚ ਉਹ ਦੇਖੋ ਰੱਖ ਤੇ ਉਹਦੇ ਨਾਲ ਉਹ ਦੇਖੋ ਸੇਕ ਆ ਭੱਠੀ ਦਾ ਪੂਰਾ, ਉਹ ਦੇਖੋ ਰੱਖ ਤੇ ਆਏ ਪੱਤਰੇ ਆਹ ਕੱਚੇ ਘਾਣਾ ਤਿਆਰ ਕਰਿਆ ਹੋਇਆ ਹੈ। ਬਿਸਕੁਟ ਇੱਦਾਂ ਤਿਆਰ ਹੋਏ ਹੋਏ ਨੇ। ਉੱਧਰੋਂ ਮਸ਼ੀਨ ਰਾਹੀਂ ਮਸ਼ੀਨ ਦਿਖਾਈ ਸੀ ਤੇ ਹੁਣ ਭੱਠੀ ਬੰਦ ਕਰਤੀ ਇਹਨੇ। ਤੇ ਇੱਧਰ ਲੱਕੜ ਨਾਲ ਅੱਗ ਚੱਲਦੀ ਹੈ, ਉਹ ਦੇਖੋ ਹੋ ਗਿਆ। ਦੇਖੋ ਧਿਆਨ ਨਾਲ ਤੁਸੀਂ। ਇਹ ਆਪਾਂ ਕਹਿ ਦਿੰਦੇ ਹਾਂ ਬਿਸਕੁਟ ਖਾ ਲਓ, ਆ ਬਣਾ ਲਏ ਖਾ ਲਏ, ਖਰਚਾ ਬਹੁਤ ਆ ਗਿਆ। ਇਹ ਜਿਹੜੇ ਬਣਾਉਂਦੇ ਆ ਕਾਰੀਗਰ, ਇਹਨਾਂ ਦੀ ਵੀ ਮਿਹਨਤ ਬਹੁਤ ਆ। ਅੱਗ ਮੂਹਰੇ ਬੈਠਣਾ, ਸੇਕ ਮੂਹਰੇ ਬੈਠ ਕੇ ਘਾਣੇ ਤਿਆਰ ਕਰਨੇ, ਠੀਕ ਹੈ ਜੀ, ਬਹੁਤ ਆ। ਹੁਣ ਜੇ ਪੱਤਰੇ ਕੱਢੂਗਾ ਫੇਰ ਦੇਖਿਓ ਤੁਸੀਂ। ਇਹ ਜਵਾਨ ਆ ਲੋਪੋਂ ਬਲਾਲੇ ਤੋਂ। ਕਿੰਨੇ ਮਿੰਟ ਪੱਤਰਾ ਰਹਿੰਦਾ ਅੰਦਰ?
4 ਮਿੰਟ।
4 ਮਿੰਟ 'ਚ ਬਣ ਕੇ ਤਿਆਰ ਆ ਜਾਂਦਾ ਬਾਹਰ। ਹੈਂ, ਇਹ ਕਹਿੰਦਾ ਜੀ 4 ਮਿੰਟ ਅੱਗ 'ਚ ਰੱਖਣਾ ਪੈਂਦਾ। ਇਹਦਾ ਵੀ ਇਹਨਾਂ ਦਾ ਟਾਈਮ ਆ, ਜੇ ਵੱਧ ਰੱਖਣਗੇ ਤਾਂ ਸੜ ਜੂਗਾ। ਤੇ ਉਹਦੇ ਬੱਤ 'ਤੇ ਰੱਖਣਾ ਪੈਂਦਾ ਇਹਨਾਂ ਨੂੰ ਵੀ ਇੰਨੀ ਬੱਤ 'ਤੇ ਬਿਸਕੁਟ ਤਿਆਰ ਸਹੀ ਹੁੰਦਾ। 4 ਮਿੰਟ 'ਤੇ ਕਹਿੰਦੇ ਸਹੀ ਬੱਤ 'ਤੇ ਬਿਸਕੁਟ ਤਿਆਰ ਹੋ ਜਾਂਦਾ। ਦੇਖਿਓ ਧਿਆਨ ਨਾਲ ਹੁਣ। ਉਹ ਅੱਗ ਜਲ ਰਹੀ ਆ ਇੱਧਰ। ਪਹਿਲਾਂ ਕੰਡਾ ਦਿਖਾਇਆ ਸੀ ਤੁਹਾਨੂੰ, ਵਜਨ ਕਰਦੇ ਨੇ ਉਹ 'ਚ, ਫਿਰ ਰਲਾਉਂਦੇ ਆ, ਰਲਾ ਕੇ ਫਿਰ ਮਸ਼ੀਨ ਰਾਹੀਂ ਕੱਢਦੇ ਆ ਅਤੇ ਫਿਰ ਜਾ ਕੇ ਇੱਧਰ ਤਿਆਰ ਹੁੰਦਾ। ਆਪਾਂ ਕਹਿ ਦਿੰਦੇ ਹਾਂ ਬਹੁਤ ਔਖਾ ਕੰਮ ਆ, ਸੇਕ ਮੂਹਰੇ ਬੈਠਣਾ ਇਹਨਾਂ ਨੇ।
ਕਿੰਨੇ ਬਣ ਗਈ ਪੇਮੈਂਟ? ਮੈਨੂੰ ਫੋਨ ਕਰ ਦੀ ਕੋਈ।
ਆ ਜਾਣਾ ਇਹਨੇ ਜਾਨੂੰ। ਉਹ ਦੇਖੋ ਹੁਣ ਧਿਆਨ ਨਾਲ ਵੇਖਿਓ,
ਅਜੇ ਤਿਆਰ ਨਹੀਂ ਹੋਇਆ।
ਅਜੇ ਤਿਆਰ ਨਹੀਂ ਹੋਇਆ।
ਉਹ ਦੇਖੋ ਹੁਣ ਤਿਆਰ ਹੋ ਗਏ, ਬਾਹਰ ਕੱਢ ਕੇ ਰੱਖੂਗਾ ਇਹ। ਉਹ ਦੇਖੋ, ਇਹ ਬਿਸਕੁਟ ਹੁਣ ਭੱਠੀ 'ਚੋਂ ਤਿਆਰ ਹੋ ਕੇ ਆ ਰਹੇ ਨੇ। ਆਹ ਦੇਖੋ ਧਿਆਨ ਨਾਲ, ਆਹ ਪਏ ਆ ਟਰੇ। ਇਹਦੇ ਵਿੱਚ ਥੱਲੇ ਰੇਤਾ ਲਾ ਇੱਟਾਂ ਹੀ ਨੇ, ਹੈ ਰੇਤਾ ਤਾਂ ਨਹੀਂ ਹੈ? ਹਾਂ, ਇਹ ਦੂਈ ਭੱਠੀ ਵਾਲੀ ਇੱਟ ਆਉਂਦੀ ਆ, ਦੂਈ ਉਹ ਆ ਇਹ।
ਆਹੋ, ਭੱਠੇ ਵਾਲੀ।
ਹਾਂ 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 ਹਾਂ। ਆਹ ਦੇਖੋ ਆ ਗਏ।
ਇਹਦੇ ਵਿੱਚ ਨੂਨ ਪੈਂਦਾ ਤਿਆਰ ਹੁੰਦੀ ਆ ਭੱਠੀ, ਤਾਂ ਤਿਆਰ ਹੁੰਦੀ ਆ।
ਹੈਂ? ਕੰਚ ਪੈਂਦਾ, ਨੂਣ ਪੈਂਦਾ। ਉਹ ਇੱਟ ਆ ਜੀ ਇਹ, ਇਹਦੇ ਵਿੱਚ ਕੰਚ ਪੈਂਦਾ, ਨੂਣ ਪੈਂਦਾ, ਫੇਰ ਭੱਠੀ ਵਾਲੀ ਇਹ ਇੱਟ ਤਿਆਰ ਹੁੰਦੀ ਆ। ਉਹ ਦੇਖੋ ਆ ਗਿਆ ਬਿਸਕੁਟ ਬਾਹਰ। ਸਹੀ ਵੱਤ ਤੇ ਦੇਖਦੇ ਨੇ ਇਹ। ਤੇ ਉਹ ਦੇਖੋ, ਇਹਨਾਂ ਨੂੰ ਪਤਾ ਕਿਹੜੀ ਟਰੇ ਪੱਕ ਗਈ, ਕਿਹੜੀ ਅਜੇ ਨਰਮ ਆ। ਉਹ ਜਿਹੜੀ ਬੱਤ ਸਿਰ ਪੱਕ ਗਈ, ਉਹਨੂੰ ਬਾਹਰ ਕੱਢ ਲੈਂਦੇ ਨੇ, ਜਿਹੜੀ ਨਰਮ ਆ ਉਹਨੂੰ ਪਈ ਰਹਿਣ ਦਿੰਦੇ ਆ। ਮਿਲਦੇ ਆ ਜੀ ਅਗਲੇ ਵਲੌਗ।